ਜਦੋਂ ਸੂਬਾ ਤੇ ਉਹਦਾ ਬਚਿਆ ਖੁਚਿਆ ਲਸ਼ਕਰ ਉੱਥੋਂ ਚਲਾ ਗਿਆ ਤਾਂ ਗੁਰੂ ਜੀ ਟਿੱਬੀ ਤੋਂ ਹੇਠਾਂ ਉਤਰੇ ਤੇ ਸਿੰਘਾਂ ਨੂੰ ਨਾਲ ਲੈ ਕੇ ਤਲ ਦੇ ਕੰਢੇ ਤੇ ਪਹੁੰਚੇ, ਜਿੱਥੇ ਹੁਣੇ-ਹੁਣੇ ਘਮਸਾਣ ਮੱਚ ਕੇ ਹਟਿਆ ਸੀ। ਆਪ ਜੀ ਇੱਕ-ਇੱਕ ਕਰਕੇ ਸਭਨਾਂ ਸ਼ਹੀਦ ਸਿੰਘਾਂ ਪਾਸ ਗਏ। ਹਰ ਇੱਕ ਦਾ ਮੂੰਹ ਪਿਆਰ ਨਾਲ ਆਪਣੇ ਜਾਮੇ ਦੇ ਪੱਲੇ ਨਾਲ ਸਾਫ਼ ਕਰਦੇ ਹੋਏ ਉਹਨਾਂ ਨੂੰ ਦੋਹਾਂ ਲੋਕਾਂ ਦੀਆਂ ਦਾਤਾਂ ਬਖਸ਼ਣ ਲੱਗੇ। ਇਸ ਸਮੇਂ ਆਪ ਨੇ ਵੇਖਿਆ ਕਿ ਇਹਨਾਂ ਸ਼ਹੀਦ ਸਿੰਘਾਂ ਵਿੱਚ ਇੱਕ ਸਿੰਘ ਦੇ ਸਵਾਸ ਅਜੇ ਬਾਕੀ ਹਨ ਤੇ ਉਹ ਸਹਿਕ ਰਿਹਾ ਹੈ। ਗੁਰੂ ਜੀ ਝੱਟ ਉਸ ਦੇ ਕੋਲ ਗਏ ਤੇ ਪਾਸ ਬੈਠ ਕੇ ਪਿਆਰ ਨਾਲ ਉਸ ਦਾ ਸਿਰ ਪਲੋਸਿਆ ਤੇ ਕਿਹਾ, ਮਹਾਂ ਸਿੰਘ, ਅੱਖਾਂ ਖੋਲ੍ਹ, ਵੇਖੋ ਅਸੀਂ ਤੇਰੇ ਕੋਲ ਬੈਠੇ ਹਾਂ। ਸਾਹਿਬ ਜੀ ਦੀ ਮਿੱਠੀ ਆਵਾਜ਼ ਕੰਨੀਂ ਪੈਂਦਿਆਂ ਹੀ ਭਾਈ ਮਹਾਂ ਸਿੰਘ ਜੀ ਨੇ ਅੱਖਾਂ ਖੋਲ੍ਹ ਦਿੱਤੀਆਂ, ਨਜ਼ਰ ਭਰ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਫਿਰ ਹੱਥ ਜੋੜ ਕੇ ਧੀਮੀ ਆਵਾਜ਼ ਵਿੱਚ ਕਿਹਾ, ਗੁਰੂ ਜੀਓ, ਅੰਤ ਸਮੇਂ ਦਰਸ਼ਨ ਦੇ ਕੇ ਆਪ ਨੇ ਮੇਰੇ ਮਨ ਦੀ ਲਾਲਸਾ ਪੂਰੀ ਕਰ ਦਿੱਤੀ। ਮੈਂ ਬੜਾ ਖੁਸ਼ ਹਾਂ। ਗੁਰੂ ਜੀ ਨੇ ਪਿਆਰ ਨਾਲ ਕਿਹਾ, ਭਾਈ ਮਹਾਂ ਸਿੰਘ, ਅਸੀਂ ਤੇਰੇ ਤੇ ਬੜੇ ਪ੍ਰਸੰਨ ਹਾਂ। ਜੇ ਤੂੰ ਜੀਵਨ ਚਾਹੁੰਦਾ ਹੈ ਤਾਂ ਮੰਗ ਲੈ, ਅਸੀਂ ਤੇਰੇ ਪ੍ਰਾਣ ਰੱਖ ਲੈਂਦੇ ਹਾਂ। ਜੇ ਤੂੰ ਕੁਝ ਹੋਰ ਮੰਗਣਾ ਚਾਹੁੰਦਾ ਹੈ ਤਾਂ ਮੰਗ ਲੈ, ਅਸੀਂ ਤੇਰੀ ਕਾਮਨਾ ਪੂਰੀ ਕਰ ਦਿਆਂਗੇ। ਗੁਰੂ ਜੀ ਦੇ ਪਿਆਰ ਭਰੇ ਬਚਨ ਸੁਣ ਕੇ ਭਾਈ ਮਹਾਂ ਸਿੰਘ ਨੇ ਅਰਜ਼ੋਈ ਕੀਤੀ, ਸੱਚੇ ਪਾਤਸ਼ਾਹ, ਜੇ ਤੁੱਠੇ ਹੋ ਤਾਂ ਸਿੰਘਾਂ ਨੇ ਜਿਹੜਾ ਬੇਦਾਵਾ ਆਪ ਜੀ ਨੂੰ ਲਿਖ ਕੇ ਦਿੱਤਾ ਸੀ ਉਸ ਨੂੰ ਪਾੜ ਦਿਓ, ਜਿਸ ਨਾਲ ਉਹ ਆਪ ਜੀ ਦੇ ਸਿੱਖ ਤੇ ਆਪ ਉਹਨਾਂ ਦੇ ਗੁਰੂ ਬਣੇ ਰਹੋ। ਭਾਈ ਮਹਾਂ ਸਿੰਘ ਦੀ ਅਰਜ਼ੋਈ ਸੁਣ ਕੇ ਗੁਰੂ ਜੀ ਨੇ ਕਿਹਾ, ਮਹਾਂ ਸਿੰਘ, ਤੂੰ ਧੰਨ ਹੈ। ਤੇਰੇ ਮਨ ਵਿੱਚ ਸਵਾਰਥ ਦੀ ਥਾਂ ਪਰਉਪਕਾਰ ਦੀ ਭਾਵਨਾ ਵਸੀ ਹੋਈ ਹੈ। ਪਰ ਜਿਹੜੀ ਸਿੱਖੀ ਜਾਨਾਂ ਪਿਆਰੀਆਂ ਕਰਕੇ ਗੁਰੂ ਤੋਂ ਬੇਮੁਖ ਹੋ ਗਈ ਸੀ, ਤੂੰ ਉਸ ਨੂੰ ਕਿਉਂ ਮੇਲਦਾ ਹੈ? ਮਹਾਂ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਪੁੱਤਰ ਭੁੱਲਾਂ ਕਰਦੇ ਰਹਿੰਦੇ ਹਨ, ਪਰ ਪਿਤਾ ਉਹਨਾਂ ਦਾ ਭਲਾ ਚਾਹੁੰਦਾ ਹੋਇਆ ਉਹਨਾਂ ਨੂੰ ਸਦਾ ਬਖਸ਼ਦਾ ਰਹਿੰਦਾ ਹੈ। ਸੋ ਮੇਰੀ ਇਹੀ ਆ ਲਾਲਸਾ ਹੈ ਕਿ ਆਪ ਟੁੱਟੀ ਸਿੱਖੀ ਨੂੰ ਮੁੜ ਗੰਢ ਲਵੋ। ਇਸ ਤੋਂ ਬਿਨਾਂ ਮੇਰੀ ਹੋਰ ਕੋਈ ਇੱਛਾ ਨਹੀਂ। ਤਦ ਗੁਰੂ ਜੀ ਨੇ ਬੇਦਾਵੇ ਵਾਲਾ ਕਾਗਜ਼ ਪਾੜ ਦਿੱਤਾ। ਮਹਾਂ ਸਿੰਘ, ਤੂੰ ਤਰ ਧਰਮ ਪਰਉਪਕਾਰੀ ਹੈ, ਤੇਰਾ ਗੁਰੂ ਲੋਕ ਵਿੱਚ ਵਾਸਾ ਹੋਵੇਗਾ। ਗੁਰੂ ਜੀ ਦੇ ਬਚਨ ਕਰਦਿਆਂ ਭਾਈ ਮਹਾਂ ਸਿੰਘ ਨੇ ਪ੍ਰਾਣ ਤਿਆਗ ਦਿੱਤੇ, ਗੁਰਪੁਰੀ ਨੂੰ ਸਿਧਾਰ ਗਏ। ਹੁਣ ਗੁਰੂ ਜੀ ਨੇ ਬਰਾੜ ਸਿੰਘਾਂ ਨੂੰ ਹੁਕਮ ਦੇ ਕੇ ਇੱਕ ਵੱਡੀ ਸਾਰੀ ਚਿਥਾ ਤਿਆਰ ਕਰਵਾਈ ਤੇ ਸ਼ਹੀਦ ਸਿੰਘਾਂ ਦੀਆਂ ਲੋਥਾਂ ਦਾ ਸੰਸਕਾਰ ਕਰਾ ਦਿੱਤਾ।
ਮੁਸਲਮਾਨ ਸਿਪਾਹੀਆਂ ਦੀਆਂ ਲੋਥਾਂ ਕਬਰਾਂ ਪਟਾ ਕੇ ਦਬਾ ਦਿੱਤੀਆਂ। ਫਿਰ ਖਿਦਰਾਣੇ ਦੀ ਢਾਬ ਦੇ ਕੰਢੇ ਬੈਠ ਕੇ ਬਚਨ ਕੀਤੇ ਕਿ ਇੱਥੇ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਹੈ, ਇਸੇ ਕਰਕੇ ਇਹ ਮਹਾਨ ਸ਼ਹੀਦੀ ਅਸਥਾਨ ਹੈ। ਜਿਹੜਾ ਇਸ ਨੂੰ ਸ਼ਰਧਾ ਨਾਲ ਨਮਸਕਾਰ ਕਰੇਗਾ, ਉਸ ਦਾ ਸਿਦਕ ਤੇ ਪ੍ਰਤਾਪ ਵਧੇਗਾ। ਇੱਥੇ ਸਾਡੇ ਸਿੰਘ ਸ਼ਹੀਦੀਆਂ ਪਾ ਕੇ ਮੁਕਤੀ ਨੂੰ ਪ੍ਰਾਪਤ ਹੋਏ ਹਨ। ਇਸ ਦਾ ਨਾਂ ਅੱਜ ਤੋਂ ਮੁਕਤਸਰ ਹੈ। ਜੋ ਨਰ ਨਾਰੀ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਇੱਥੇ ਇਸ਼ਨਾਨ ਕਰੇਗਾ, ਉਸ ਦੇ ਸਾਰੇ ਪਾਪ ਦੂਰ ਹੋਣਗੇ ਤੇ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ।